ਜੋ ਸੰਗਤਾਂ ਬੈਠ ਕੇ ਜਪਜੀ ਸਾਹਿਬ ਦੇ ਪਾਠ, ਚੌਪਈ ਸਾਹਿਬ ਦੇ ਪਾਠ, ਫਿਰ ਸੁਖਮਨੀ ਸਾਹਿਬ ਦੇ ਪਾਠ ਪਿਆਰ ਚ ਕਰਦੀਆਂ ਨੇ, ਉਹ ਬਾਣੀ ਦੇ ਸਦਕੇ ਫਿਰ ਗੁਰੂ ਰਾਮਦਾਸ ਪਿਤਾ ਜੀ ਨੇ ਬਾਬਾ ਦੀਪ ਸਿੰਘ ਝੋਲੀਆਂ ਭਰਨੀਆਂ ਪੈਂਦੀਆਂ ਨੇ। ਕੁਦਰਤੀ ਮੈਨੂੰ ਯਾਦ ਆ ਗਿਆ, ਪਿੱਛੇ ਜਿਹੇ ਦੀ ਗੱਲ ਹੈ, ਸ਼ਾਇਦ ਉਹ ਮਾਤਾ ਇੱਥੇ ਬੈਠੀ ਹੋਵੇ। ਤੇ ਮੈਨੂੰ ਨਾ ਬਾਹਰ ਇੱਕ ਮਾਤਾ, ਬਜ਼ੁਰਗ ਮਾਤਾ ਮਿਲੀ ਮੈਨੂੰ। ਮੈਨੂੰ ਆਖਣ ਲੱਗੀ, ਪੁੱਤਰ ਜੀ ਇੱਕ ਮਿੰਟ ਰੁਕ ਜਿਓ, ਮੇਰੀ ਗੱਲ ਸੁਣ ਜਿਓ। ਮੈਂ ਖਲੋ ਗਿਆ, ਮੈਂ ਦੋਵੇਂ ਹੱਥ ਲੈ, ਦੱਸੋ ਮਾਤਾ ਜੀ ਕੀ ਕਹਿੰਦੇ ਹੋ? ਕਹਿੰਦੀ, ਪੁੱਤਰ ਅੱਜ ਮੈਂ ਇਸ ਅਸਥਾਨ ਤੇ ਗੁਰੂ ਰਾਮਦਾਸ ਜੀ ਦਾ, ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਨ ਵਾਸਤੇ ਆਈ ਹਾਂ। ਆਖੋ ਧੰਨ ਧੰਨ ਬਾਬਾ, ਅੱਜ ਖੰਡੇ ਵਾਲੇ ਬਾਪੂ ਦਾ ਮੈਂ ਇੱਥੇ ਸ਼ੁਕਰਾਨਾ ਕਰਨ ਵਾਸਤੇ ਆਈ ਹਾਂ। ਮੈਂ ਮਾਤਾ ਜੀ ਸ਼ੁਕਰਾਨਾ ਕਰਨ ਵਾਸਤੇ ਆਏ ਹੋ, ਕੀ ਕਿਰਪਾ ਵਰਤੀ, ਕਿਸ ਚੀਜ਼ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਹੋ? ਕਹਿੰਦੀ ਮੈਂ ਚੁਗਾਵੇਂ ਰਹਿੰਦੀ ਹਾਂ ਤੇ ਮੇਰਾ ਦੋਹਤਾ ਦਿੱਲੀ ਰਹਿੰਦਾ ਹੈ, ਉਹਦਾ ਕੋਈ ਕੰਮ ਅੜਿਆ ਹੋਇਆ ਸੀ। ਜਦੋਂ ਬਾਹਰ ਦੀ ਫਾਈਲ ਲਾਉਂਦਾ ਸੀ ਨਾ, ਕੰਮ ਬਣਦਾ ਨਹੀਂ ਸੀ, ਕੰਮ ਰੁਕ ਜਾਂਦਾ ਸੀ। ਉਹਨੇ ਬੜੇ ਯਤਨ ਕੀਤੇ ਮੇਰਾ ਕੰਮ ਬਣ ਜਾਵੇ, ਕੰਮ ਬਣਦਾ ਨਹੀਂ ਸੀ। ਕਹਿੰਦੀ ਦਿੱਲੀ ਤੋਂ ਮੈਨੂੰ ਫੋਨ ਆਇਆ, ਨਾਨੀ ਅੰਮਾ, ਹੇ ਨਾਨੀ ਮਾਂ, ਤੁਹਾਡੇ ਕੋਲ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਹੈ, ਉੱਥੇ ਹਰ ਸਤਾਈ ਦਿਨ ਨੂੰ CHUPHARA ਹੁੰਦਾ ਹੈ। ਉਦੋਂ ਸਤਾਈ ਨੂੰ CHUPHARA ਹੁੰਦਾ ਹੁੰਦਾ ਸੀ, ਹੁਣ ਚਲੋ ਹਰ ਐਤਵਾਰ ਹੁੰਦਾ। ਹਰ ਸਤਾਈ ਨੂੰ CHUPHARA ਉੱਥੇ ਹੁੰਦਾ ਹੈ, ਤੇ ਉੱਥੇ ਜਾ ਕੇ ਨਾ ਤੁਸੀਂ ਚੁਪਹਿਰੇ ਦੀ ਹਾਜ਼ਰੀ ਭਰੋ ਤੇ ਮੇਰੇ ਵਾਸਤੇ ਅਰਦਾਸ ਕਰੋ, ਮੇਰਾ ਕੰਮ ਬਣ ਜਾਵੇ। ਉਹ ਸ਼ਾਇਦ ਮਾਤਾ ਅੱਜ ਵੀ ਸੰਗਤ 'ਚ ਬੈਠੀ ਹੋਵੇ। ਤੇ ਕਹਿੰਦੀ ਫਿਰ ਮੈਂ ਸਤਾਈ ਨੂੰ ਇੱਥੇ ਆਈ। ਤੁਹਾਨੂੰ ਪਤਾ ਨਾਨੀ ਦੋਹਤੇ ਦਾ ਬਹੁਤ ਪਿਆਰ ਹੁੰਦਾ ਹੈ। ਜੋ ਨਾਨੀਆਂ ਹੁੰਦੀਆਂ ਨੇ ਨਾ, ਉਹ ਆਪਣੇ ਦੋਹਤਿਆਂ ਨਾਲ ਬੜਾ ਲਾਡ ਕਰਦੀਆਂ ਨੇ, ਤੇ ਦੋਹਤੇ ਵੀ ਖੁੱਲੀ ਗੱਲ ਕਰਦੇ ਨੇ। ਫਿਰ ਕਹਿੰਦੀ ਮੈਂ ਇੱਥੇ ਆ ਕੇ ਸਤਾਈ ਨੂੰ ਹਾਜ਼ਰੀ ਭਰੀ, ਇੱਕ ਚੁਪਹਿਰੇ, ਦੂਜੇ, ਤੀਜੇ 'ਚ, ਚੌਥਾ ਸ਼ਾਇਦ ਪੰਜਵਾਂ CHUPHARA ਸੀ। ਕਹਿੰਦੀ ਮੈਨੂੰ ਫੋਨ ਆ ਗਿਆ, ਨਾਨੀ ਮਾਂ, ਨਾਨੀ ਮਾਂ ਵਧਾਈ ਹੋਵੇ, ਵਧਾਈ ਹੋਵੇ, ਮੇਰਾ ਰੁਕਿਆ ਹੋਇਆ ਕੰਮ ਬਣ ਗਿਆ ਹੈ। ਕਈ ਸਾਲਾਂ ਤੋਂ ਜਿਹੜਾ ਮੇਰਾ ਕੰਮ ਰੁਕਿਆ ਸੀ ਨਾ, ਬਣਦਾ ਨਹੀਂ ਪਿਆ ਸੀ। ਹੇ ਨਾਨੀ ਮਾਂ ਵਧਾਈ ਹੋਵੇ, ਨਾਲੇ ਤੇਰਾ ਸ਼ੁਕਰਾਨਾ, ਤੂੰ ਜਾ ਕੇ ਚੁਪਹਿਰਾ 'ਚ ਹਾਜ਼ਰੀ ਭਰੀ, ਬਾਣੀ ਪੜ੍ਹੀ, ਬਾਣੀ ਸੁਣੀ ਹੈ, ਉਹਦੇ ਸਦਕੇ ਗੁਰੂ ਰਾਮਦਾਸ ਪਿਤਾ ਜੀ ਨੇ, ਬਾਬਾ ਦੀਪ ਸਿੰਘ ਨੇ ਮੇਰਾ ਕੰਮ ਬਣਾ ਦਿੱਤਾ ਹੈ। ਤੇ ਕਹਿੰਦੀ ਫਿਰ ਅੱਜ ਮੈਂ ਸ਼ੁਕਰਾਨਾ ਕਰਨ ਵਾਸਤੇ ਆਈ ਹਾਂ ਇੱਥੇ। ਵੇਖੋ ਗੁਰਮੁਖੋ, ਇਹ ਬਾਬਾ ਦੀਪ ਸਿੰਘ ਬੜੇ ਦਿਆਲੂ ਨੇ, ਕਿਰਪਾਲੂ ਨੇ, ਕਿਰਪਾ ਕਰ।